ਤਾਂ ਉੱਧਰ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ ਹੈ, ਜਿੱਥੇ ਕਿਸਾਨ ਨੇਤਾ ਬਲਬੀਰ ਸਿੰਘ ਰਾਜੇਵਾਲ ਦੀ ਅਗਵਾਈ ਦੇ ਵਿੱਚ ਕਿਸਾਨਾਂ ਦੇ ਵੱਲੋਂ ਰੈਗੂਲੇਸ਼ਨ ਪਾਸ ਕੀਤਾ ਹੈ। ਬਲਬੀਰ ਸਿੰਘ ਰਾਜੇਵਾਲ ਨੇ ਕਿਹਾ ਕਿ ਪਾਣੀਆਂ ਦੀ ਮਾਲਕੀ ਦਾ ਹੱਕ ਪੰਜਾਬ ਦੇ ਲਈ ਬਹਾਲ ਹੋਣਾ ਚਾਹੀਦਾ ਹੈ ਤੇ ਜਿੰਨੇ ਵੀ ਸਮਝੌਤੇ ਹੋਏ ਨੇ ਉਹ ਗੈਰ ਸੰਵਿਧਾਨਿਕ ਨੇ ਤੇ ਰੱਦ ਕੀਤੇ ਜਾਣ ਤੇ ਪੂਰਨ ਗਠਨ ਐਕਟ ਦੀਆਂ ਧਾਰਾਵਾਂ ਨੇ ਜਿਹੜੀਆਂ ਰੱਦ ਕੀਤੀਆਂ ਜਾਣ। ਉੱਥੇ ਉਹਨਾਂ ਕਿਹਾ ਕਿ ਸੂਬਿਆਂ ਦੇ ਅਧਿਕਾਰਾਂ ਦੇ ਉੱਤੇ ਕੇਂਦਰ ਸਰਕਾਰ ਦਖਲ ਅੰਦਾਜ਼ੀ ਬੰਦ ਕਰੇ ਅਤੇ ਜੇਕਰ ਪੰਜਾਬ ਕੋਲ ਵਾਧੂ ਪਾਣੀ ਹੋਵੇ ਤਾਂ ਕਿਸੇ ਹੋਰ ਰਾਜ ਨੂੰ ਦਿੱਤਾ ਜਾ ਸਕਦਾ ਹੈ। ਬਲਬੀਰ ਸਿੰਘ ਰਾਜੇਵਾਲ ਨੇ ਕਿਹਾ ਕਿ ਪੰਜਾਬ ਦੇ ਕੋਲ ਸਾਰੇ ਹੱਕ ਸੁਰੱਖਿਅਤ ਹੋਣੇ ਚਾਹੀਦੇ ਨੇ। ਜਿਸ ਰਾਜ ਨੂੰ ਪਾਣੀ ਲੈਣਾ ਉਹ ਪੰਜਾਬ ਦੇ ਨਾਲ ਕੰਟਰੈਕਟ ਕਰਕੇ ਤੇ ਕੀਮਤ ਤੈਅ ਕਰਕੇ ਲੈ ਸਕਦਾ ਹੈ। ਉਹਨਾਂ ਕਿਹਾ ਕਿ ਪਾਣੀ ਨੂੰ ਠੀਕ ਸੰਭਾਲ ਤੇ ਉਹਦੀ ਵਰਤੋਂ ਨੂੰ ਯਕੀਨੀ ਬਣਾਇਆ ਜਾਵੇ, ਡੈਮਾਂ ਦੀ ਮੁਰੰਮਤ ਅਤੇ ਨਹਿਰੀ ਪਾਣੀ ਪਹੁੰਚਾਉਣ ਦੇ ਲਈ ਨਵੀਆਂ ਨਹਿਰਾਂ ਕੱਢੀਆਂ ਜਾਣ ਤੇ ਉੱਥੇ ਘਰਾਂ ਨੂੰ ਪੀਣ ਦੇ ਲਈ ਸਾਫ਼ ਪਾਣੀ ਵੀ ਮੁਹੱਈਆ ਕਰਵਾਇਆ ਜਾਵੇ।
ਜਿਹੜੇ ਰੈਜ਼ੋਲੂਸ਼ਨ ਅਸੀਂ ਪਾਸ ਕੀਤੇ, ਉਹ ਇਸ ਤਰ੍ਹਾਂ ਨੇ। ਪੰਜਾਬ ਇੱਕ ਰਾਈਪੇਰੀਅਨ ਸੂਬਾ ਹੈ, ਜਿੱਥੇ ਜਿਹੜਾ ਰਾਈਪੇਰੀਅਨ ਪ੍ਰਿੰਸੀਪਲ ਦੇ ਮੁਤਾਬਕ ਆਪਣੇ ਦਰਿਆਵਾਂ ਦੇ ਪਾਣੀਆਂ ਦਾ ਕੁਦਰਤੀ ਮਾਲਕ ਪੰਜਾਬ ਹੈ। ਪਾਣੀਆਂ ਦੀ ਇਸ ਮਾਲਕੀ ਦਾ ਹੱਕ ਜਿਹੜਾ ਹੈ, ਉਹ ਪੰਜਾਬ ਲਈ ਬਹਾਲ ਕੀਤਾ ਜਾਣਾ ਚਾਹੀਦਾ ਹੈ। ਇਸ ਲਈ ਜਿੰਨੇ ਹੁਣ ਤੱਕ ਸਮਝੌਤੇ ਹੋਏ ਨੇ ਜਾਂ ਅਵਾਰਡ ਹੋਏ ਨੇ, ਉਹ ਸਾਰੇ ਗੈਰ ਸੰਵਿਧਾਨਕ ਨੇ, ਉਹ ਸਾਰੇ ਰੱਦ ਕੀਤੇ ਜਾਣ। ਪੰਜਾਬ ਪੁਨਰਗਠਨ ਐਕਟ ਦੀਆਂ ਧਾਰਾਵਾਂ 78, 79 ਤੇ 80 ਰੱਦ ਕੀਤੀਆਂ ਜਾਣ। ਸੰਵਿਧਾਨ ਦੀ ਧਾਰਾ 17(2) ਅਨੁਸਾਰ ਪਾਣੀ ਸਟੇਟ ਸਬਜੈਕਟ ਹੈ। ਇਸ ਲਈ ਕੇਂਦਰ ਨੂੰ ਇਸ ਵਿੱਚ ਸਿਰਫ ਉਦੋਂ ਹੀ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ ਜਦੋਂ ਰਾਈਪੇਰੀਅਨ ਰਾਜਾਂ ਦਾ ਝਗੜਾ ਹੋਵੇ। ਇੱਥੇ ਕੋਈ ਪੰਜਾਬ ਦੇ ਨਾਲ ਕੋਈ ਰਾਈਪੇਰੀਅਨ ਸਟੇਟ ਹੈ ਨਹੀਂ, ਇਸ ਕਰਕੇ ਕੇਂਦਰ ਨੂੰ ਦਖਲ ਨਹੀਂ ਦੇਣਾ ਚਾਹੀਦਾ। ਜੇਕਰ ਪੰਜਾਬ ਕੋਲ ਵਾਧੂ ਪਾਣੀ ਹੋਵੇ ਤਾਂ ਕਿਸੇ ਹੋਰ ਰਾਜ ਨੂੰ ਦਿੱਤਾ ਜਾ ਸਕਦਾ ਹੈ। ਮੌਜੂਦਾ ਦੌਰ ਵਿੱਚ ਕਿੰਨਾ ਪਾਣੀ ਉਪਲਬਧ ਹੈ, ਇਹ ਮਾਪਿਆ ਜਾਣਾ ਚਾਹੀਦਾ ਹੈ। ਇਸੇ ਲਈ ਸਾਰੇ ਹੱਕ ਰਾਈਪੇਰੀਅਨ ਸੂਬਾ ਹੋਣ ਕਾਰਨ ਪੰਜਾਬ ਕੋਲ ਸੁਰੱਖਿਅਤ ਹੋਣੇ ਚਾਹੀਦੇ ਹਨ। ਜਿਸ ਰਾਜ ਨੇ ਪਾਣੀ ਲੈਣਾ ਹੈ, ਉਹ ਪੰਜਾਬ ਨਾਲ ਕੰਟਰੈਕਟ ਕਰਕੇ ਕੀਮਤ ਤੈਅ ਕਰਕੇ ਲੈ ਸਕਦਾ ਹੈ। ਨੰਬਰ 5, ਪੰਜਾਬ ਅੰਦਰ ਉਪਲਬਧ ਪਾਣੀ ਦੀ ਠੀਕ ਸੰਭਾਲ ਅਤੇ ਵਰਤੋਂ ਨੂੰ ਯਕੀਨੀ ਬਣਾਇਆ ਜਾਵੇ। ਅਜਾਈਂ ਜਾ ਰਹੇ ਪਾਣੀ ਨੂੰ ਬਚਾਉਣ ਵਾਸਤੇ ਡੈਮਾਂ ਦੇ ਗੇਟਾਂ ਦੀ ਮੁਰੰਮਤ ਕੀਤੀ ਜਾਵੇ। ਹਰ ਖੇਤ ਤੱਕ ਨਹਿਰੀ ਪਾਣੀ ਪਹੁੰਚਾਉਣ ਲਈ ਨਵੀਆਂ ਨਹਿਰਾਂ ਕੱਢੀਆਂ ਜਾਣ, ਖਾਲ ਪੱਕੇ ਕੀਤੇ ਜਾਣ। ਹਰ ਘਰ ਨੂੰ ਪੀਣ ਵਾਸਤੇ ਸਾਫ਼ ਪਾਣੀ ਮੁਹੱਈਆ ਕਰਵਾਇਆ ਜਾਵੇ। ਅਜਾਈਂ ਜਾ ਰਹੇ ਪਾਣੀ ਨੂੰ ਰੀਚਾਰਜ ਕਰਨ ਵਾਸਤੇ ਬੋਰ ਕੀਤੇ ਜਾਣ। ਡੈਮ ਸੇਫਟੀ ਐਕਟ ਰੱਦ ਕੀਤਾ ਜਾਵੇ। ਪਾਣੀਆਂ ਨੂੰ ਜ਼ਹਿਰੀਲਾ ਕਰ ਰਹੀਆਂ ਫੈਕਟਰੀਆਂ, ਸੀਵਰੇਜ ਵਗੈਰਾ ਦਾ ਪਾਣੀ ਦਰਿਆਵਾਂ ਅਤੇ ਨਹਿਰਾਂ ਵਿੱਚ ਪੈਣਾ ਬੰਦ ਕੀਤਾ ਜਾਵੇ। ਨੰਬਰ 9, ਪਾਣੀ ਬਚਾਉਣ ਲਈ ਫਸਲੀ ਵਿਭਿੰਨਤਾ ਨੂੰ ਉਤਸ਼ਾਹਤ ਕੀਤਾ ਜਾਵੇ। ਇਸ ਵਾਸਤੇ ਸਾਰੀਆਂ ਫਸਲਾਂ ਦੀ MSP ਤੇ ਖਰੀਦ ਦੀ ਗਰੰਟੀ ਕੀਤੀ ਜਾਵੇ। ਇਹ 9 ਰੈਜ਼ੋਲੂਸ਼ਨ ਅੱਜ ਅਸੀਂ
ਸਾਰਾ ਨਹਿਰੀ ਸਿਸਟਮ ਹੈ ਜਿਹੜਾ, ਉਹ ਇਸ ਸਮੇਂ ਇੱਕ ਕਿਸਮ ਨਾਲ ਹੌਚ-ਪੌਚ ਹੋਇਆ ਹੋਇਆ। ਵਾਟਰ ਅਲਾਉਂਸ ਹੈ ਜਿਹੜਾ ਕਿਸਾਨਾਂ ਨੂੰ ਜੋ ਮੋਗਿਆਂ ਤੋਂ ਪਾਣੀ ਮਿਲਦਾ, ਇਹ ਅੰਗਰੇਜ਼ਾਂ ਦੇ ਦੌਰ ਦਾ ਤੈਅ ਹੋਇਆ ਹੋਇਆ ਪਾਣੀ ਹੈ, ਜਦੋਂ ਕਿ ਅੱਜ ਪੰਜਾਬ ਦੀ ਖੇਤੀ ਨੂੰ ਉਸ ਤੋਂ ਕਿਤੇ ਵੱਧ ਲੋੜ ਹੈ। ਅੱਜ ਦੇ ਸੈਮੀਨਾਰ 'ਚ ਪ੍ਰਮੁੱਖ ਰੂਪ 'ਚ ਇਹ ਵੀ ਗੱਲ ਉੱਭਰ ਕੇ ਸਾਹਮਣੇ ਆਈ ਕਿ ਇਹ ਸਾਰੇ ਨਹਿਰੀ ਸਿਸਟਮ ਨੂੰ ਰੀਵੈਂਪ ਕਰਨ ਲਈ, ਸਾਰੇ ਨੂੰ ਠੀਕ ਠਾਕ ਹਾਲਤ 'ਚ ਲਿਆਉਣ ਲਈ 15,000 ਕਰੋੜ ਰੁਪਏ ਦਾ ਜਿਹੜਾ ਇੱਕ ਐਸਟੀਮੇਟਡ ਖਰਚਾ ਹੈ ਜਿਹੜਾ, ਉਹਦੀ ਜ਼ਰੂਰਤ ਹੈ। Punjab government, central government, central government ਨੇ ਹੁਣੇ ਬਜਟ ਲਿਆਉਣਾ ਆਪਣਾ। ਅਸੀਂ ਇਸ ਤਰ੍ਹਾਂ ਦਾ ਇੱਕ ਵਿਚਾਰ ਸੀ ਵੀ ਸੈਂਟਰਲ ਗਵਰਨਮੈਂਟ ਨੂੰ ਪੰਜਾਬ ਦੇ ਇਰੀਗੇਸ਼ਨ ਸਿਸਟਮ ਨੂੰ ਠੀਕ ਕਰਨ ਲਈ ਘੱਟੋ ਘੱਟ ਇਹ ਪੈਕੇਜ ਹੈ ਜਿਹੜਾ ਉਹ ਦੇਣਾ ਚਾਹੀਦਾ ਔਰ ਪੰਜਾਬ ਗਵਰਨਮੈਂਟ ਨੂੰ ਨਹਿਰੀ ਸਿਸਟਮ ਨੂੰ ਠੀਕ ਢੰਗ ਨਾਲ ਚਲਾਉਣ ਲਈ ਇਹ ਸਾਰੇ ਨੂੰ ਰੀਵੈਂਪ ਕਰਦੇ ਹੋਏ ਵਾਟਰ ਅਲਾਉਂਸ ਅੱਜ ਦੀਆਂ ਖੇਤੀ ਜ਼ਰੂਰਤਾਂ ਮੁਤਾਬਕ ਤੈਅ ਕਰਨਾ ਚਾਹੀਦਾ। ਅੰਗਰੇਜ਼ਾਂ ਦੇ ਸਿਸਟਮ ਨਾਲੋਂ ਪਾਣੀ ਦੀ ਲੋੜ 6 ਗੁਣਾ ਵੱਧ ਗਈ ਹੈ, ਜਿਸ ਤਰ੍ਹਾਂ ਦਾ ਸਾਡਾ ਕ੍ਰੌਪ ਪੈਟਰਨ ਹੈਗਾ ਆ। ਤੋ ਇਸ ਗੱਲ ਵੱਲ ਨੂੰ ਵੀ ਸਰਕਾਰ ਨੂੰ ਧਿਆਨ ਹੈ ਜਿਹੜਾ ਦੇਣਾ ਚਾਹੀਦਾ। ਅੱਜ ਇਹ ਗੱਲ ਸਾਰੇ ਨਹਿਰੀ ਸਿਸਟਮ ਦੇ ਮਾਮਲੇ ਨਾਲ ਜੁੜੀ ਹੋਈ ਸਾਹਮਣੇ ਆਈ ਹੈ ਔਰ ਨਾਲੋਂ ਨਾਲ ਜਿੰਨਾ ਥਾਵਾਂ ਤੇ ਥਲੇ ਜਿਹੜੇ ਨਹਿਰਾਂ ਦੇ ਥਲੇ ਪੱਕੇ ਕੀਤੇ ਜਾ ਰਹੇ ਨੇ, ਉਹਨਾਂ 'ਚ ਜਿੰਨਾ ਜਿੰਨਾ ਥਾਵਾਂ ਤੇ ਨਕਸ਼ਿਆਂ ਦੇ ਵਿੱਚ ਵਾਟਰ ਰੀਚਾਰਜਿੰਗ ਪੁਆਇੰਟ ਹੈਗੇ ਨੇ ਨਹਿਰਾਂ 'ਚ, ਉਹ ਪੁਆਇੰਟ ਉਸੇ ਤਰ੍ਹਾਂ ਸੁਰੱਖਿਅਤ ਰੱਖੇ ਜਾਣ ਤਾਂ ਜੋ ਪਾਣੀ ਰੀਚਾਰਜ ਹੈ ਜਿਹੜਾ ਹੁੰਦਾ ਰਹੇ। ਮੋਟੇ ਰੂਪ 'ਚ ਅੱਜ ਇਹ ਗੱਲਾਂ ਨਿਕਲ ਕੇ ਸਾਹਮਣੇ ਆਈਆਂ। ਮੈਂ ਆਪਣੇ ਦੂਜੇ ਕਿਸਾਨ ਆਗੂਆਂ ਦੀ ਗੱਲ ਨੂੰ ਦੁਹਰਾਉਂਦਾ ਨਹੀਂ। ਤੁਸੀਂ ਸਾਰੇ ਅੱਜ ਇੱਥੇ ਆਏ, ਮੇਰੇ ਖਿਆਲ ਨਾਲ।
ਸਾਥੀ ਨੇ ਸੁਪਰੀਮ ਕੋਰਟ ਦੇ ਬਾਰੇ ਪੁੱਛਿਆ ਨਾ, ਸੁਪਰੀਮ ਕੋਰਟ ਦੇ ਵਿੱਚ ਜਿੰਨੇ ਵੀ ਕੇਸ ਦੇ ਵਿੱਚ ਸੁਣਵਾਈ ਚੱਲਦੀ ਹੈ, ਚੱਲਣੀ ਹੈ, ਉਹ ਇੱਕੋ ਹੀ ਨੁਕਤੇ ਤੇ ਹੈ। ਉਹ ਬਾਰ-ਬਾਰ ਕਹਿੰਦੇ ਨੇ SYL ਬਣਾਓ, ਕਿਉਂਕਿ ਇੱਕ ਐਗਰੀਮੈਂਟ ਇਹ ਹੈ ਵੀ SYL ਬਣਨੀ ਹੈ। ਪਰ ਨਾਲ ਇਹ ਵੀ ਕਹਿੰਦੇ ਆ ਵੀ we are least concerned with the allocation of water. ਸਾਡਾ ਪਾਣੀ ਨਾਲ ਕੋਈ ਸੰਬੰਧ ਨਹੀਂ, ਨਹਿਰ ਬਣਾਓ, ਪਾਣੀ ਹੈ ਕਿ ਨਹੀਂ ਹੈ ਇਹ ਦੂਜੀ ਗੱਲ ਹੈ। ਇਸ ਲਈ ਇਹ ਬਹੁਤ ਰਿਡੀਕੂਲਸ ਹੈ। ਉੱਥੋਂ ਨਾ ਕੋਈ ਇਹੋ ਜਿਹਾ ਫੈਸਲਾ ਹੋਣਾ ਹੈ। ਜਦ ਤੱਕ ਪਾਣੀ ਦੀ ਮਾਲਕੀ, ਸਰਪਲਸ ਵਾਟਰ, ਪਾਣੀ ਕਿੱਥੋਂ ਆਉਣਾ ਉਹਦਾ ਫੈਸਲਾ ਨਹੀਂ ਹੋਣਾ, ਤਾਂ SYL ਦੀ ਕੋਈ ਤੁਕ ਹੈ ਨਹੀਂ। ਇਸ ਲਈ ਅੱਜ ਇਹ ਸੈਮੀਨਾਰ ਦੇ ਵਿੱਚ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਸਾਰੇ ਸਮਝੌਤੇ ਗੈਰ ਕਾਨੂੰਨੀ ਨੇ, ਸਾਰੇ ਸਮਝੌਤੇ ਰੱਦ ਹੋਣ, ਪਾਣੀ ਪੰਜਾਬ ਕੋਲ ਹੈ ਨਹੀਂ। ਮਹਾਰਾਜ ਨੇ ਇਹ ਕਿਹਾ ਵੀ ਜ਼ਮੀਨ ਹੇਠਲਾ ਪਾਣੀ ਹੈ, ਉਹ ਵੀ ਮੁੱਕ ਰਿਹਾ। ਜੇ ਉਹ ਪਾਣੀ ਮੁੱਕ ਜਾਂਦਾ ਹੈ ਤਾਂ ਪੰਜਾਬ ਜਿਹੜਾ ਖੇਤੀਬਾੜੀ ਪ੍ਰਧਾਨ ਸੂਬਾ ਹੈ, ਖੇਤੀਬਾੜੀ ਦੇ ਉੱਪਰ ਨਿਰਭਰ ਹੈ, ਤਾਂ ਪੰਜਾਬ 'ਚ ਨਾ ਫਸਲ ਰਹਿਣੀ ਨਾ ਨਸਲ ਬਣਨੀ ਰਹਿਣੀ, ਮਾਈਗ੍ਰੇਸ਼ਨ ਹੋਣੀ ਹੈ, ਲੋਕ ਜਾ ਰਹੇ ਵੱਡੀ ਪੱਧਰ ਤੇ। ਇਸ ਲਈ ਪੰਜਾਬ ਨੂੰ ਸਭ ਤੋਂ ਵੱਧ ਫਿਕਰਮੰਦੀ ਹੈ ਇਸ ਦੀ ਜ਼ਮੀਨ ਹੇਠਲਾ ਪਾਣੀ ਵੀ ਬਚਾਉਣਾ ਹੈ, ਉਹ ਬਚਣਾ ਤਾਂ ਹੈ ਜੇ ਨਹਿਰੀ ਪਾਣੀ ਮਿਲਣਾ। ਸੋ ਅੱਜ ਸਾਰੀ ਲੜਾਈ ਨਹਿਰੀ ਪਾਣੀ ਦੀ ਹੈ। ਨਹਿਰੀ ਪਾਣੀ ਪੰਜਾਬ ਤੋਂ ਬਾਹਰ ਜਾ ਰਿਹਾ ਲਗਾਤਾਰ, ਗਲਤ ਸਮਝੌਤੇ ਹੋਏ ਨੇ। ਮਹਾਰਾਜ ਨੇ ਬਾਰ-ਬਾਰ ਇਸ ਉੱਪਰ ਬਲ ਦਿੱਤਾ ਹੈ ਔਰ ਕਾਨੂੰਨ ਅਨੁਸਾਰ ਪੰਜਾਬ ਉਸ ਦਾ ਮਾਲਕ ਹੈ। ਸੰਵਿਧਾਨ ਇਹ ਕਹਿੰਦਾ ਹੈ, ਸਾਰੇ ਫੈਸਲੇ ਸੰਵਿਧਾਨ ਔਰ ਰਿਪੇਅਰ ਕਾਨੂੰਨ ਅਨੁਸਾਰ ਉਹ ਹੋਣੇ ਚਾਹੀਦੇ ਨੇ। ਅਗਲੇ ਵੀ ਉਹਨਾਂ ਦੇ ਉੱਪਰ ਹੀ ਮਾਲਕੀ ਤੈਅ।
ਸੋ ਦੱਸ ਕਿ ਕਿਸਾਨ ਨੇਤਾ ਰਾਜੇਵਾਲ ਦੇ ਵੱਲੋਂ ਚੰਡੀਗੜ੍ਹ ਵਿਖੇ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿੱਥੇ ਕਿ ਉਹਨਾਂ ਨੇ ਕਿਹਾ ਕਿ ਰਾਜੇਵਾਲ ਦੀ ਅਗਵਾਈ ਦੇ ਵਿੱਚ ਕਿਸਾਨਾਂ ਦੇ ਵੱਲੋਂ ਰੈਗੂਲੇਸ਼ਨ ਪਾਸ ਕੀਤਾ ਗਿਆ। ਤਾਂ ਰਾਜੇਵਾਲ ਨੇ ਕਿਹਾ ਕਿ ਪਾਣੀਆਂ ਦੀ ਮਾਲਕੀ ਦਾ ਹੱਕ ਪੰਜਾਬ ਦੇ ਲਈ ਜਿਹੜਾ ਕਿ ਬਹਾਲ ਹੋਣਾ ਚਾਹੀਦਾ ਹੈ। ਤਾਂ ਕਿਸਾਨਾਂ ਦੇ ਵੱਲੋਂ ਇੱਕ ਇਹ ਵੱਡੀ ਤੇ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿੱਥੇ ਕਿ ਪੰਜਾਬ ਦੇ ਪਾਣੀ ਦੇ ਮੁੱਦੇ ਨੂੰ ਜਿਹੜਾ ਕਿ ਕਿਸਾਨਾਂ ਦੇ ਵੱਲੋਂ ਉਠਾਇਆ ਗਿਆ। ਉਹਨਾਂ ਕਿਹਾ ਕਿ ਸੂਬਿਆਂ ਦੇ ਅਧਿਕਾਰਾਂ ਤੇ ਕੇਂਦਰ ਸਰਕਾਰ ਜਿਹੜੀ ਕਿ ਦਖਲ ਅੰਦਾਜ਼ੀ ਬੰਦ ਕਰੇ। ਤਾਂ ਕਿਸਾਨ ਨੇਤਾ ਰਾਜੇਵਾਲ ਦੇ ਵੱਲੋਂ ਇੱਕ ਚੰਡੀਗੜ੍ਹ ਵਿਖੇ ਅਹਿਮ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ, ਜਿੱਥੇ ਕਿ ਉਹਨਾਂ ਨੇ ਪੰਜਾਬ ਦੇ ਪਾਣੀ ਦੇ ਮੁੱਦੇ ਨੂੰ ਉਠਾਇਆ ਤੇ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਨੂੰ ਜਿਹੜਾ ਕਿ ਦਖਲ ਅੰਦਾਜ਼ੀ ਨਹੀਂ ਦੇਣੀ ਚਾਹੀਦੀ ਹੈ।